ਜਾਂ ਵਿਚਾਰ ਚਰਚਾ ਕਰਨੀ। ਉਸ ਵਿੱਚ ਸੈਂਕੜੇ ਪ੍ਰਸ਼ਨ ਨੇ ਤੇ ਇੱਕ ਪ੍ਰਸ਼ਨ ਤੇ ਉੱਤਰ ਦਾ ਜ਼ਿਕਰ ਹਰ ਸਿੱਖ ਕਰਦਾ। ਜਦੋਂ ਨੂੰ ਪੁੱਛਿਆ ਜਾਂਦਾ ਤੇਰਾ ਗੁਰੂ ਕੌਣ, ਅਸੀਂ ਮਹਾਰਾਜ ਜੀ ਨੇ ਪੁੱਛਿਆ ਉਹਨਾਂ ਨੇ ਸਿੱਧਾ ਨੇ, ਕਿਉਂਕਿ ਗੁਰੂ ਨਾਨਕ ਸਾਹਿਬ ਜਿਤਨਾ ਕਿਸੇ ਨੇ ਇਸ ਧਰਤੀ ਦਾ ਭਰਮਣ ਕਰਕੇ ਪ੍ਰਚਾਰ ਨਹੀਂ ਕੀਤਾ। ਮੈਂ ਕਿਸੇ ਸ਼ਬਦ ਕਰਿਆ, ਪੂਰੇ ਇਸ ਪਲੈਨਟ ਤੇ ਜਿਸ ਦਿਨ ਦੀ ਮਾਨਵ ਜਾਤੀ ਪੈਦਾ ਹੋਈ ਏ, ਕੋਈ ਅਵਤਾਰ, ਕੋਈ ਪੈਗੰਬਰ, ਕੋਈ ਵੀ ਜਿੰਨਾ ਭਰਮਣ ਗੁਰੂ ਨਾਨਕ ਸਾਹਿਬ ਨੇ ਕੀਤਾ ਹੈ, ਜਿੰਨਾ ਉਹਨਾਂ ਨੇ ਮਾਨਵਤਾ ਨੂੰ ਸਿੱਧੇ ਰਸਤੇ ਪਾਇਆ, ਉਹਨਾਂ ਕਿਸੇ ਨੇ ਵੀ ਇੰਨਾ ਸਬਰ ਨਹੀਂ ਕੀਤਾ। ਅਸਲ 'ਚ ਜੇ ਅਧਿਆਤਮਿਕ ਤੌਰ ਤੇ ਦੇਖੋ, ਇੱਕ ਸਫ਼ਰ ਹੁੰਦਾ ਫਿਜ਼ੀਕਲ ਤੌਰ ਤੇ ਤੁਰ ਕੇ ਕਰਨਾ। ਚਲੋ ਸਾਡੇ ਵਿਚਾਰਵਾਨਾਂ ਨੇ ਬਣਾ ਦਿੱਤੇ ਨਕਸ਼ੇ, ਮਹਾਰਾਜ ਇੰਨਾ ਤੁਰਦੇ ਨੇ, ਇੰਨਾ ਤੁਰਦੇ ਨੇ। ਇੱਕ ਸਫ਼ਰ ਹੈ ਜਿਹੜਾ ਸੁਰਤ ਦਾ ਹੈ, ਉਹਨੂੰ ਸਿਰਫ ਗੁਰੂ ਜਾਣਦਾ ਹੈ। ਏਡੀ ਵੱਡੀ ਕਿਸੇ ਦੀ ਸੁਰਤ ਕਿੱਥੇ ਕਿ ਗੁਰੂ ਨਾਨਕ ਦੀ ਸੁਰਤ ਨੂੰ ਜਾਣ ਸਕੇ। ਭਾਈ ਸਾਹਿਬ ਨੇ ਇੱਕ ਇਸ਼ਾਰਾ ਕੀਤਾ, ਬਾਬਾ ਦੇਖੈ ਧਿਆਨ ਧਰ। ਫਿਜ਼ੀਕਲ ਨਹੀਂ ਚੱਲੇ ਅਜੇ, ਸਰੀਰਕ ਤੌਰ ਤੇ ਸੁਲਤਾਨਪੁਰ ਨੇ, ਪਰ ਧਿਆਨ ਵਿੱਚੋਂ ਕੀ ਦੇਖ ਰਹੇ ਨੇ? ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਮੀ ਦਿਸਾਈ। ਸਭ ਪ੍ਰਿਥਮੀ ਕਿਹਾ, ਕੇਵਲ ਹਿੰਦੁਸਤਾਨ ਨਹੀਂ ਕਿਹਾ। ਭਾਈ ਸਾਹਿਬ ਦਾ ਇੱਕ ਹੋਰ ਬਚਨ ਹੈ, ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਵਾ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਮੈਂ ਸਿਰਫ ਇੱਕ ਇਸ਼ਾਰਾ ਕੀਤਾ ਹੈ, ਕਿਉਂਕਿ ਬਹੁਤ ਰਹੱਸਮਈ ਗੱਲਾਂ ਕੀਤੀਆਂ ਨੇ ਭਾਈ ਗੁਰਦਾਸ ਸਾਹਿਬ ਨੇ। ਇੱਕ ਸਿਰਫ ਸ਼ਬਦ ਸ਼ਬਦ ਕਹਿ ਕੇ, ਇਹ ਸ਼ਬਦ ਸਾਰਿਆਂ ਪੜ੍ਹਨਾ, ਰੋਜ਼ ਪੜ੍ਹਿਆ ਜਾਂਦਾ ਗੁਰਦੁਆਰਿਆਂ 'ਚ। ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਵਾ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਵਾ। ਤੀਜੀ ਉਹਨਾਂ ਉਦਾਹਰਨ ਦਿੱਤੀ, ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ। ਯਾਦ ਰੱਖਿਓ ਵਿਸ਼ਰਾਮ ਇੱਥੇ ਵੇ, ਭੰਨੀ ਜਾਏ, ਭੱਜੀ ਜਾ ਰਹੀ ਹੈ, ਦੌੜਦੀ ਪਈ, ਭੰਨੀ ਜਾਏ ਨਾ ਧੀਰ ਧਰੋਵਾ। ਤਿੰਨ ਤੁਕਾਂ ਨੇ ਨਾ, ਆਪ ਸਭ ਨੇ ਨਾਲ ਬੋਲੀਆਂ, ਪਰ ਬੜੇ ਗਹਿਰੇ ਅਰਥ ਨੇ ਇਹਦੇ। ਹੁਣ ਦੇਖੋ, ਇੱਕ ਪਾਸੇ ਭਾਈ ਸਾਹਿਬ ਧੁੰਦ ਦਾ ਜ਼ਿਕਰ ਕਰ ਰਹੇ ਆ, ਮਿੱਟੀ ਧੁੰਦ, ਮਿੱਟੀ ਨਹੀਂ ਮਿੱਟੀ, ਧੁੰਦ ਮਿਟ ਗਈ। ਪਰ ਉੱਥੇ ਇਹ ਨਹੀਂ ਕਿਹਾ ਵੀ ਸੂਰਜ ਨਿਕਲਿਆ ਤੇ ਧੁੰਦ ਮਿਟ ਗਈ। ਉੱਥੇ ਉਹਨਾਂ ਕਿਹਾ ਸਤਿਗੁਰ ਨਾਨਕ ਪ੍ਰਗਟਿਆ ਤੇ ਧੁੰਦ ਗਈ। ਫਿਰ ਸੁਣਿਓ ਇਸ ਤੁਕ ਨੂੰ, ਧੁੰਦ ਨੂੰ ਕੌਣ ਮਿਟਾ ਰਿਹਾ ਹੈ? ਸੂਰਜ ਨਹੀਂ, ਦੀਵਾ ਨਹੀਂ, ਕੋਈ ਚੰਦਰਮਾ ਦੀ ਚਾਨਣੀ ਨਹੀਂ, ਬਾਹਰ ਮੁਖੀ ਕਿਸੇ ਵੀ ਪ੍ਰਕਾਸ਼ ਦੀ ਕਿਰਨ ਧੁੰਦ ਨੂੰ ਨਹੀਂ ਮਿਟਾ ਰਹੀ। ਧੁੰਦ ਨੂੰ ਮਿਟਾ ਰਿਹਾ ਗੁਰੂ ਨਾਨਕ ਸਾਹਿਬ ਦਾ ਪ੍ਰਗਟ ਹੋਣਾ। ਪਰ ਇੱਕ ਸਵਾਲ ਹੈ, ਧੁੰਦ ਕੀ ਹੈ? ਅਗਲੀ ਤੁਕ ਸੁਣਿਓ, ਥੋੜੇ ਆਪਾਂ ਅਰਥ ਕਰ ਲੈਂਦੇ ਹਾਂ ਇਹਦੇ। ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ, ਖਤਮ ਨਹੀਂ ਹੋਏ, ਛਪ ਗਏ ਨੇ, ਜਜ਼ਬ ਹੋ ਗਏ ਨੇ ਸੂਰਜ ਦੇ ਵਿੱਚ। ਅੰਧੇਰ ਪਲੋਵਾ, ਹਨੇਰਾ ਵੀ ਚਲਾ ਗਿਆ। ਇੱਥੇ ਇੱਕ ਬੇਨਤੀ ਹੈ, ਪਹਿਲੀ ਤੁਕ 'ਚ ਇਹ ਕਿਉਂ ਨਾ ਕਹਿ ਦਿੱਤਾ ਸੂਰਜ ਨਿਕਲਿਆ ਤੇ ਧੁੰਦ ਮਿਟ ਗਈ? ਦੂਜੀ ਤੁਕ 'ਚ ਕਿਹਾ ਤਾਰੇ ਅਲੋਪ ਹੋ ਗਏ, ਛਿਪ ਗਏ ਤੇ ਹਨੇਰਾ ਚਲਾ ਗਿਆ। ਬੜੀ ਵਾਰੀ ਮੇਰੇ ਮਨ 'ਚ ਆਉਣਾ ਵੀ ਤਾਰੇ ਤੇ ਹਨੇਰਾ ਸੂਰਜ ਦੇ ਪ੍ਰਕਾਸ਼ ਨਾਲ ਚਲੇ ਗਏ ਤੇ ਧੁੰਦ ਗੁਰੂ ਨਾਨਕ ਸਾਹਿਬ ਦੇ ਪ੍ਰਗਟ ਹੋਣ ਨਾਲ ਚਲੀ ਗਈ। ਇਹਦਾ ਕਾਰਨ ਯਾਦ ਰੱਖਿਓ, ਕਾਲਾ ਹਨੇਰਾ ਤੇ ਚਿੱਟਾ ਹਨੇਰਾ ਦੋ ਤਰ੍ਹਾਂ ਦਾ ਹੈ। ਇਸ ਨੁਕਤੇ ਨੂੰ ਸਮਝਣ ਲਈ ਕਈ ਵਾਰੀ ਦਾਸ ਨੇ ਬੇਨਤੀ ਕੀਤੀ। ਕਾਲਾ ਹਨੇਰਾ ਜਿਹੜਾ ਰਾਤ ਦਾ ਹੈ, ਦੀਵਾ ਬਾਲੋਗੇ ਹਨੇਰਾ ਚਲਾ ਜਾਏਗਾ। ਸੱਚ ਇਹ ਵੇ ਕਿ ਸੂਰਜ ਚੜ੍ਹੇਗਾ, ਹਨੇਰਾ ਚਲਾ ਜਾਏਗਾ, ਪਰ ਧੁੰਦ ਕਦੀ ਕਾਲੇ ਰੰਗ ਦੀ ਨਹੀਂ ਹੁੰਦੀ। ਧੁੰਦ ਦਾ ਰੰਗ ਸ਼ਵੇਤ ਹੁੰਦਾ, ਚਿੱਟਾ ਹੁੰਦਾ, ਸਫੇਦ ਹੁੰਦਾ। ਤੇ ਜਦੋਂ ਅਸੀਂ ਦੇਖਦੇ ਹਾਂ ਕਿ ਧੁੰਦ ਪੈਂਦੀ ਹੈ, ਕਈ ਵਾਰੀ ਰਾਤ ਨੂੰ ਇੰਜ ਪ੍ਰਤੀਤ ਹੁੰਦਾ ਜਿਵੇਂ ਚਿੱਟਾ ਪਹਾੜ ਸਾਡੇ ਸਾਹਮਣੇ ਆ ਰਿਹਾ ਹੈ। ਉਹ ਹੈ ਰੰਗ ਦੀ ਸ਼ਵੇਤ, ਚਿੱਟੇ ਰੰਗ ਦੀ, ਪਰ ਖਤਰਨਾਕ ਕਾਲੇ ਹਨੇਰੇ ਤੋਂ ਵੀ ਜ਼ਿਆਦਾ ਹੈ। ਇਸ ਨੂੰ ਸੁਣਿਓ ਬੇਨਤੀ ਨੂੰ। ਬੜੇ ਗਹਿਰੇ ਸ਼ਬਦ ਭਾਈ ਸਾਹਿਬ ਨੇ ਵਰਤੇ ਆ। ਚਿੱਟਾ ਹਨੇਰਾ ਧੁੰਦ ਹੈ ਤੇ ਕਈ ਵਾਰੀ ਸੂਰਜ ਸਾਰਾ ਦਿਨ ਚੜ੍ਹਦਾ। ਪਿਛਲੇ ਸਾਲ ਕਈ ਹਫ਼ਤੇ ਸੂਰਜ ਦਿਸਿਆ ਨਹੀਂ, ਪਰ ਸੂਰਜ ਚੜ੍ਹਦਾ ਸੀ। ਜਿੱਥੇ ਧੁੰਦ ਹੋਵੇ ਉੱਥੇ ਸੂਰਜ ਦੀ ਪੇਸ਼ ਵੀ ਨਹੀਂ ਜਾਂਦੀ। ਕਾਲਾ ਹਨੇਰਾ ਇੰਨੇ ਲੋਕ ਨਹੀਂ ਮਾਰਦਾ ਜਿੰਨੀ ਧੁੰਦ ਲੋਕਾਂ ਨੂੰ ਮਾਰਦੀ ਹੈ। ਇਹ ਕੌਣ ਹੈ ਧੁੰਦ? ਕਾਲਾ ਹਨੇਰਾ ਕੀ ਹੈ? ਭਾਈ ਸਾਹਿਬ ਨੇ ਦੋ ਸ਼ਬਦ ਪਹਿਲਾਂ ਸੀ ਲੈ ਲਏ। ਧੁੰਦ ਚਿੱਟੀ ਹੈ, ਪਰ ਲੋਕੋ ਭਰੋਸਾ ਨਾ ਕਰਿਓ, ਇਹ ਹਨੇਰੇ ਨਾਲੋਂ ਵੀ ਖਤਰਨਾਕ ਹੈ, ਕਾਲੇ ਅੰਧਕਾਰ ਨਾਲੋਂ ਖਤਰਨਾਕ ਹੈ। ਇੱਥੇ ਦਾਸ ਚਿੱਟੇ ਧੁੰਦ ਦਾ ਅਰਥ ਕਰਦਾ ਉਹ ਲੋਕ ਜਿਹੜੇ ਧਰਮ ਸਥਾਨਾਂ ਤੇ ਬੈਠੇ ਸਨ ਪਰ ਅੱਤ ਦੇ ਪਖੰਡੀ ਸਨ, ਜਿਨ੍ਹਾਂ ਕੋਲ ਸ਼ਬਦਾਵਲੀ ਧਰਮ ਦੀ ਸੀ, ਪੋਥੀਆਂ ਧਰਮ ਦੀਆਂ ਸਨ, ਸੱਚ ਇਹ ਵੇ ਫੈਸਲੇ ਜੱਜ ਬਣ ਕੇ ਦਿੰਦੇ ਸਨ, ਪਰ ਹਨੇਰਾ ਇਹ ਧੁੰਦ ਤੋਂ ਖਤਰਨਾਕ। ਅਗਿਆਨੀ ਬੰਦਾ ਉਹਨੇ ਲੋਕਾਂ ਨੂੰ ਖਤਮ ਨਹੀਂ ਮਾਰ ਕਰਦਾ ਜਿੰਨਾ ਪਖੰਡੀ ਅਗਿਆਨੀ ਲੋਕਾਂ ਨੂੰ ਖਤਮ ਕਰਦਾ ਹੈ, ਕਿਉਂਕਿ ਉਹ ਧੁੰਦ ਹੈ ਨਾ। ਉੱਥੇ ਸਤਿਗੁਰੂ ਨੇ ਕਿਹੜਾ ਸੀ ਧੁੰਦ ਜੀ? ਮਹਾਰਾਜ ਦਾ ਇੱਕ ਬਚਨ ਹੁੰਦਾ ਹੈ, ਇਸ ਭਾਰਤ ਦੀ ਧਰਤੀ ਤੇ ਤਿੰਨ ਧਰਮ ਪ੍ਰਚਲਿਤ ਸਨ। ਜੋਗਮਤ ਦਾ ਬੜਾ ਬੋਲਬਾਲਾ ਸੀ, ਇਸਲਾਮ ਜਿਹੜਾ ਉਹ ਰਾਜ ਵੀ ਕਰ ਰਿਹਾ ਸੀ, ਉਸ ਵਿੱਚ ਵੀ ਉਹਦਾ ਪ੍ਰਸਾਰ ਬਹੁਤ ਹੋ ਰਿਹਾ ਸੀ, ਹਰ ਹੀਲੇ ਹੋ ਰਿਹਾ ਸੀ।
ਤੀਸਰਾ ਹਿੰਦੂਇਜ਼ਮ ਸੀ। ਬਾਬਾ ਜੀ ਨੇ ਤਿੰਨਾਂ ਬਾਰੇ ਗੱਲ ਕਹੀ। ਯਾਦ ਰੱਖਿਓ, ਮੈਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿ ਰਿਹਾ। ਕਾਦੀ ਕੂੜ ਬੋਲ ਮਲ ਖਾਏ, ਇਹ ਧੁੰਦ ਸੀ ਜੀ, ਕਿਉਂਕਿ ਕਾਜ਼ੀ ਜੱਜ ਫੈਸਲੇ ਬਣ ਕੇ, ਕਿਉਂਕਿ ਹਜ਼ਰਤ ਮੁਹੰਮਦ ਸਾਹਿਬ ਤੋਂ ਬਾਅਦ ਇਸਲਾਮ ਦੀ ਜਿਹੜੀ ਜੱਜਮੈਂਟ ਤੇ ਫੈਸਲੇ ਖਲੀਫਾ ਦਿੰਦਾ ਸੀ। ਜਦੋਂ ਇਸਲਾਮ ਬਹੁਤ ਫੈਲ ਗਿਆ, ਫਿਰ ਕਾਜੀ ਮੁਕਰਰ, ਕਾਜੀ ਵੱਖਰਾ ਹੁੰਦਾ ਤੇ ਮੁੱਲਾ ਵੱਖਰਾ ਹੁੰਦਾ। ਕਾਜੀ ਫੈਸਲੇ ਦਿੰਦਾ ਹੈ, ਕੁਰਾਨ ਪੜ੍ਹ ਕੇ ਸੁਣਾਉਂਦਾ ਹੈ। ਮਹਾਰਾਜ ਕਹਿਣ ਲੱਗੇ, ਹੈ ਤਾਂ ਵਾਕਈ ਚਿੱਟੇ ਕੱਪੜੇ ਵਾਲਾ, ਹੱਥ 'ਚ ਧਰਮ ਪੋਥੀ ਕੁਰਾਨ ਹੈ, ਪਰ ਬਦਕਿਸਮਤੀ ਹੈ ਧੁੰਦ, ਬਾਹਰੋਂ ਚਿੱਟਾ ਦਿਸਦਾ, ਅੰਦਰੋਂ ਅੱਤ ਦਾ ਗਹਿਰਾ ਤੇ ਅਗਿਆਨੀ ਹੈ। ਕਾਦੀ ਕੂੜ ਬੋਲ ਮਲ ਖਾਏ। ਅੱਗੇ ਹੈ ਜੀ, ਬਾਹਮਣ ਨਾਵੈ ਜੀਆਂ ਘਾਏ। ਸੱਚ ਇਹ ਵੇ ਸੂਤਕ ਤੋਂ ਲੈ ਕੇ, ਯਾਦ ਰੱਖਿਓ ਗੁਰਮਤਿ ਨਹੀਂ ਮੰਨਦੀ, ਅਸੀਂ ਕਿਸੇ ਦੇ ਧਰਮ ਤੇ ਅਟੈਕ ਨਹੀਂ ਕਰ ਰਹੇ। ਸੂਤਕ ਜਨਮ ਤੋਂ ਸ਼ੁਰੂ ਹੁੰਦਾ ਹੈ ਤੇ ਮਰਨ ਪਾਤਕ ਤੱਕ ਖਹਿੜਾ ਨਹੀਂ ਛੱਡਦਾ। ਮਰਿਆ ਵੀ ਕਹਿੰਦੇ ਮੇਰੇ ਰਾਹੀਂ ਅੱਗੇ ਸਭ ਕੁਝ ਜਾ ਸਕਦਾ ਹੈ। ਮਹਾਰਾਜ ਕਹਿੰਦੇ ਉਹ ਆਪਣਿਆਂ ਨੂੰ ਮਾਰਿਆ ਹੈ। ਬਾਹਮਣ ਨਾਵੈ ਜੀਆ ਘਾਏ, ਜੀਆ ਘਾਏ ਦਾ ਅਰਥ ਕਤਲ ਕਰਨਾ ਨਹੀਂ, ਜੀਵਾਂ ਦਾ ਹੱਕ ਨਾ ਹੱਕ ਖੋਹ ਕੇ ਖਾ ਰਿਹਾ। ਤੀਸਰਾ ਹੈ ਜੋਗੀ ਜੁਗਤ ਨਾ ਜਾਣੈ ਅੰਧ, ਇਹ ਧੁੰਦ ਗੁਰਮੁਖੋ ਤੀਨੇ ਉਹ ਜਾੜੇ ਕਾ ਬੰਦ। ਧਿਆਨ ਨਾਲ ਸੁਣਿਓ, ਇਹ ਧੁੰਦ ਹੈ, ਕਿਉਂਕਿ ਭਾਈ ਸਾਹਿਬ ਤਿੰਨ ਗੱਲਾਂ ਕਰ ਗਏ, ਪਰ ਇੰਨੀਆਂ ਡੂੰਘੀਆਂ ਜਿੰਨਾ ਮਰਜ਼ੀ ਦੀ ਵਿਚਾਰ ਕਰੀ ਜਾਓ। ਧੁੰਦ ਹੈ, ਮੇਰੀ ਬੇਨਤੀ ਹੈ, ਧੁੰਦ ਉਹ ਲੋਕ ਸਨ ਜਿਹੜੇ ਸੱਚੀ ਮੁੱਚੀ ਧਰਮ ਦੀ ਗੱਲ ਕਰ ਰਹੇ ਸਨ, ਪਰ ਉਹ ਧੁੰਦ ਅੱਜ ਵੀ ਨਹੀਂ ਮਿਟੀ। ਜਿਸ ਧੁੰਦ ਦੀ ਗੱਲ ਬਾਬਾ ਜੀ ਨੇ ਜੋਗੀਆਂ, ਬ੍ਰਾਹਮਣਾਂ, ਮੁੱਲਿਆਂ ਨੂੰ ਕਹੀ, ਯਾਦ ਰੱਖੋ ਸਿੱਖਾਂ ਵਿੱਚ ਵੀ ਅੱਜ ਧੁੰਦ ਬਹੁਤ ਜ਼ਿਆਦਾ ਹੈ। ਭੁਲੇਖਾ ਹੈ, ਨਿੰਦਿਆ ਨਹੀਂ ਮੈਂ ਕਰ ਰਿਹਾ ਵਾਹਿਗੁਰੂ, ਕਿਉਂਕਿ ਸਾਡੇ ਅੰਦਰ ਦਵੈਸ਼ ਦੀ ਬਿਰਤੀ ਨਾ ਉੱਠੇ, ਉਹ ਧੁੰਦ ਹੈ। ਦੂਸਰਾ ਕਾਲਾ ਹਨੇਰਾ, ਜਿੰਨਾ ਵਿਚਾਰਿਆਂ ਨੂੰ ਪਤਾ ਹੀ ਕੋਈ ਨਹੀਂ। ਮੇਰੀ ਬੇਨਤੀ ਅਗਿਆਨੀ ਨੇ, ਸੱਜਣ ਠੱਗ ਠੀਕ ਹੈ ਲੋਕਾਂ ਨੂੰ ਕੋਹ ਕੇ ਮਾਰ ਰਿਹਾ ਹੈ, ਪਰ ਉਹ ਅੰਦਰੋਂ ਅਗਿਆਨੀ ਹੈ, ਕਾਲਾ ਹਨੇਰਾ। ਇੱਕ ਸ਼ਬਦ ਸੁਣਾਇਆ ਚਲਾ ਗਿਆ, ਭਾਈ ਕੌਡਾ ਜਦੋਂ ਬਣੇ ਨੇ ਰਾਕਸ਼ ਤੋਂ ਭਾਈ ਬਣ ਗਏ ਨਾ, ਸੱਚੀ ਮੁੱਚੀ ਉਹ ਬੰਦੇ ਖਾ ਰਿਹਾ ਹੈ, ਆਦਮਖੋਰ ਹੈ, ਪਰ ਹਨੇਰਾ ਸੀ, ਸੂਰਜ ਚੜ੍ਹਿਆ ਤੇ ਬਸ ਇੱਕ ਸ਼ਬਦ ਕੀ ਦਰਸ਼ਨ ਨਾਲ ਤਰ ਗਿਆ। ਅਨੇਕਾਂ, ਪਰ ਗੁਰਮੁਖੋ ਚਿੱਟਾ ਹਨੇਰਾ ਬੜਾ ਖਤਰਨਾਕ ਹੁੰਦਾ। ਜਿੱਥੇ ਮੈਂ ਇੱਕ ਹੋਰ ਉਦਾਹਰਨ ਦੇਣਾ, ਕਿਉਂ ਮੈਂ ਬੇਨਤੀ ਕਰਾਂਗਾ ਧੁੰਦ ਕੈਸੀ ਹੈ। ਇੱਕ ਗੁਰੂ ਸਾਹਿਬ ਦਾ ਬਚਨ ਹੁੰਦਾ ਹੈ, ਹਰਨਾ ਬਾਜਾ ਤੈ ਸਿਕਦਾਰਾਂ, ਅਰਥ ਮੈਂ ਕਰ ਦੇਣਾ ਧੁੰਦ ਕੀ ਹੈ। ਹਰਨਾ ਬਾਜਾ ਤੈ ਸਿਕਦਾਰਾ, ਇਹਨਾਂ ਪੜਿਆ ਨਾਉ, ਫਾਂਦੀ ਲੱਗੀ ਜ਼ਾਤ ਫਹਾਇਨ ਅੱਗੇ ਨਾਹੀ ਥਾਉ, ਸੋ ਪੜਿਆ ਸੋ ਪੰਡਿਤ ਬੀਨਾ ਜਿਨੀ ਕਮਾਣਾ ਨਾਉ, ਪਹਿਲੋਂ ਦੇ ਜੜ ਅੰਦਰ ਜੰਮੈ ਤਾਂ ਉੱਪਰ ਹੋਵੇ ਛਾਉ। ਇਹ ਵੀ ਸ਼ਬਦ ਗੁਰੂ ਨਾਨਕ ਸਾਹਿਬ ਜੀ ਦਾ ਜੀ। ਉਂਝ ਮੇਰੀ ਬੇਨਤੀ ਹੈ, ਉੱਨੀ ਕਈ ਕਈ ਸਾਲ ਹੋ ਗਏ ਨੇ ਸਤਿਗੁਰੂ ਨਾਨਕ ਪ੍ਰਗਟਿਆ, ਢੋਲਕੀਆਂ ਪਾੜ ਸੁੱਟੀਆਂ, ਕਦੀ ਉੱਨੀ ਰਾਗਾਂ 'ਚ ਬਾਬਾ ਜੀ ਨਾਲ ਗੱਲ ਤਾਂ ਕਰਕੇ ਦੇਖੀਏ। ਜਿਹੜਾ ਪ੍ਰਗਟਿਆ ਉਹ ਤਾਂ ਪ੍ਰਗਟਿਆ ਪੰਜ ਸੌ ਸਾਲ, ਸਾਢੇ ਪੰਜ ਸੌ ਸਾਲ ਪਹਿਲਾਂ, ਕਿ ਮੇਰੇ ਉੱਤੇ ਕੋਈ ਕਿਰਨ ਪਈ ਹੈ? ਮੇਰਾ ਖਿਆਲ ਕਈ ਐਸੇ ਹੋਣਗੇ ਜਿਨ੍ਹਾਂ ਨੇ ਅੱਜ ਤੀਕਰਾਂ ਕਦੀ ਜਪਜੀ ਸਾਹਿਬ ਨਹੀਂ ਪੜ੍ਹਿਆ ਹੋਣਾ। ਉੱਥੇ ਗੁਰੂ ਸਾਹਿਬ ਕਹਿੰਦੇ ਧੁੰਦ ਕੀ ਹੈ? ਹਰਨ, ਹਰਨਾ, ਬਾਜਾ, ਤੈ, ਇਹ ਪਾਠ ਬਿੰਦੀ ਲਾ ਕੇ ਨਹੀਂ, ਤੈ ਅਤੇ ਤੈਂ ਜੇ ਕਰਾਂਗੇ ਦਾ ਅਰਥ ਹੋ ਜਾਏਗਾ ਤੂੰ। ਹਰਨਾ, ਬਾਜਾ, ਤੈ, ਸਿਕਦਾਰਾਂ, ਸ਼ਿਕਾਰੀ ਹਰਨ ਦੇ ਬੱਚੇ ਨੂੰ ਪਕੜ ਲਿਆਉਂਦਾ। ਧੁੰਦ ਕੀ ਹੈ? ਉਹਨੂੰ ਦਾਣਾ ਜਾਂ ਘਾਹ ਪੱਠਾ ਜੋ ਉਹਦੀ ਖੁਰਾਕ ਦਿੰਦਾ, ਉਹਨੂੰ ਸਿਖਾਣਾ ਸ਼ੁਰੂ ਕਰ ਦਿੰਦਾ। ਜਦੋਂ ਹਰਨ ਦਾ ਬੱਚਾ ਵੱਡਾ ਹੋ ਜਾਂਦਾ, ਉਸ ਵਕਤ ਉਹਨੂੰ ਸਿਖਾਉਂਦਾ, ਉਹ ਜੰਗਲ 'ਚ ਚਲਾ ਜਾਂਦਾ ਕਿਉਂਕਿ ਹਰਨ ਮੁਕੰਮਲ ਹੋ ਗਿਆ। ਉਹਦੇ ਪਿੱਛੇ ਹੋਰ ਹਰਨ ਭਰੋਸਾ ਕਰ ਲੈਂਦੇ ਨੇ। ਸੁਣਿਓ, ਹੈ ਸ਼ਿਕਾਰੀ ਦੇ ਘਰੋਂ ਆਇਆ, ਪੜ੍ਹਾ ਦਿੱਤਾ ਨਾ ਉਹਨੇ, ਉਹਨੂੰ ਸਿਖਾ ਦਿੱਤਾ, ਜੰਗਲ ਵਿੱਚ ਗਿਆ, ਦੂਸਰੇ ਹਰਨਾਂ ਨੇ ਕਿਹਾ ਆਪਣੀ ਜਾਤ ਦਾ ਆ ਗਿਆ, ਭਰੋਸਾ ਕਰਕੇ ਉਸ ਹਰਨ ਦੇ ਪਿੱਛੇ ਤੁਰਦੇ ਨੇ। ਉਹ ਧੁੰਦ ਦੇ ਅੰਦਰੋਂ ਬੇਈਮਾਨ ਹੈ, ਉਹ ਸਾਰਿਆਂ ਨੂੰ ਪਿੱਛੇ ਲਾ ਕੇ ਸ਼ਿਕਾਰੀ ਦੇ ਕੋਲ ਲੈ ਆਉਂਦਾ, ਸ਼ਿਕਾਰੀ ਗੋਲੀਆਂ ਤੇ ਤੀਰ ਮਾਰਦਾ ਹੈ। ਯਾਦ ਰੱਖਿਓ, ਸਿਖਾਇਆ ਹੋਇਆ ਉਹਦੇ ਘਰ ਚਲਾ ਜਾਂਦਾ ਹੈ, ਪਿੱਛੇ ਭਰੋਸਾ ਕਰਕੇ ਆਏ ਮਾਰੇ ਜਾਂਦੇ ਆ। ਉਹ ਭਰੋਸਾ ਕਰ ਲਿਆ ਨਾ ਮਹਾਰਾਜ ਨੇ। ਦੇਖੋ ਕੈਸੇ ਕਮਾਲ ਦੇ ਬਚਨ ਕਹਿ, ਹਰਨਾ, ਦੂਜਾ ਹੈ ਬਾਜ। ਹਾਲਾਂਕਿ ਬਾਜ ਅਸੀਂ ਪੁਲਿੰਗ ਬੋਲਨੇ ਆ, ਇਹ ਇਸਤਰੀ ਲਿੰਗ ਹੈ। ਇਹਦਾ ਜਿਹੜਾ ਪੁਲਿੰਗ ਹੈ ਉਹਨੂੰ ਜ਼ੁਰਰਾ ਕਹਿੰਦੇ ਆ। ਇਹ ਬਾਜ ਹੁੰਦੀ ਹੈ, ਬਾਜ ਹੁੰਦਾ ਨਹੀਂ, ਮਦੀਨ ਹੈ। ਫਿਰ ਅਰਜ਼ ਹੈ, ਹੁਣ ਬਾਜ ਨੂੰ ਵੀ ਤੇ ਸ਼ਿਕਾਰੀ ਸਿਖਾਉਂਦਾ ਹੈ ਨਾ, ਉਹਨੂੰ ਬੋਟੀ ਮਾਸ ਦੀ ਪਾਉਂਦਾ, ਉਹ ਬੱਚੇ ਦੇ ਰੂਪ ਚ ਉਹਨੂੰ ਪਾਲਦਾ। ਜਦੋਂ ਬਾਜ ਚੰਗੀ ਤਰ੍ਹਾਂ ਸਫਲ ਹੋ ਜਾਂਦਾ ਉੱਡਣ ਵਿੱਚ, ਪਿਆਰਿਓ, ਉਹਨੂੰ ਫਿਰ ਛੱਡਦਾ ਸ਼ਿਕਾਰੀ। ਉਹ ਫਿਰ ਕੀ ਕਰਦਾ, ਆਪਣੇ ਉੱਡਣ ਵਾਲੀ ਜਿਹੜੀ ਜਾਤ ਹੈ ਪੰਛੀ, ਜਿਹੜੇ ਅੰਡਜ ਨੇ, ਫਿਰ ਸੁਣਿਓ, ਹਰਨ ਆਪਣੀ ਜਾਤ ਨੂੰ ਫਸਾ ਕੇ ਲਿਆਉਂਦਾ ਤੇ ਬਾਜ, ਤਿੱਤਰ, ਬਟੇਰੇ, ਜਿਹੜੇ ਜੀਵ ਪੰਛੀ ਉੱਡਣ ਵਾਲੇ ਨੇ, ਸੱਚੀ ਮੁੱਚੀ ਉਹਨਾਂ ਦਾ ਸ਼ਿਕਾਰ ਕਰਦਾ ਤੇ ਪੰਜਾ ਬੰਨ੍ਹ ਕੇ ਚੰਗੀ ਤਰ੍ਹਾਂ ਉਸ ਤਿੱਤਰ ਨੂੰ, ਬਟੇਰੇ ਨੂੰ ਸ਼ਿਕਾਰੀ ਦੇ ਪੈਰਾਂ 'ਚ ਰੱਖ ਦਿੰਦਾ। ਪੜ੍ਹਿਆ ਤਾਂ ਬਾਜ ਵੀ, ਪਰ ਆਪਣੀ ਜਾਤ ਦਾ ਨਾਸ ਮਾਰ ਰਿਹਾ। ਦਾਰ ਆਗੂ, ਲੀਡਰ, ਨੇਤਾ ਬੜੀ ਏ, ਬੋਲ ਬੜੇ ਨੇ, ਨੌਲੇਜ ਬਹੁਤ ਹੈ, ਪਰ ਬਦਕਿਸਮਤੀ ਕਈ ਵਾਰੀ ਇਹ ਵੀ ਮੇਜ਼ ਤੇ ਬੈਠ ਕੇ ਪੂਰੀ ਕੌਮ ਦਾ ਸਮਝੌਤਾ ਕਰਕੇ ਆਪਣੇ ਹਿੱਤ ਲਈ ਉਹਨੂੰ ਵੇਚ ਕੇ ਆ ਜਾਂਦਾ। ਮਹਾਰਾਜ ਕਹਿੰਦੇ ਇਹ ਧੁੰਦ ਹੈ। ਜੇ ਬਾਣੀ 'ਚ ਦੇਖੋਗੇ ਇਹਦੇ ਤਾਂ ਅਰਥ ਹੀ ਬਹੁਤ ਗਹਿਰੇ ਨੇ। ਹਰਨਾ, ਬਾਜਾ, ਤੈ ਸਿਕਦਾਰਾਂ, ਇਹਨਾਂ ਪੜਿਆ ਨਾਉ, ਇਹ ਵਿਦਵਾਨ ਹੈ, ਇਹ ਪੜ੍ਹੇ ਹੋਏ ਹੈ। ਫਾਂਦੀ ਲੱਗੀ, ਜ਼ਾਤ ਫਹਾਇਨ, ਜ਼ਾਤ ਫਹਾਇਨ, ਆਪਣੀ ਜਾਤ ਨੂੰ ਹਰਨ ਹਰਨ ਨੂੰ ਮਰਵਾ ਰਿਹਾ ਹੈ, ਬਾਜ ਉੱਡਦੇ ਪੰਛੀਆਂ ਨੂੰ ਮਰਵਾ ਰਿਹਾ ਹੈ, ਸਰਦਾਰ ਚੌਧਰੀ ਮਨੁੱਖਾਂ ਨੂੰ ਮਰਾ ਰਹੇ ਨੇ। ਮਹਾਰਾਜ ਕਹਿਣ ਲੱਗੇ ਫਾਂਦੀ ਲੱਗੀ ਜ਼ਾਤ ਫਹਾਇਨ ਅੱਗੇ ਨਾਹੀ ਥਾਉ, ਸੋ ਪੜਿਆ ਸੋ ਪੰਡਿਤ ਬੀਨਾ ਜਿਨੀ ਕਮਾਣਾ ਨਾਉ। ਜਿਹਨੇ ਨਾਮ ਕਮਾਇਆ ਉਹ ਹੀ ਵਿਦਵਾਨ ਹੈ, ਉਹ ਹੀ ਪੜਿਆ ਹੈ। ਮਹਾਰਾਜ ਇੰਨੀ ਲੋਕਾਂ ਕੋਲ ਨੌਲੇਜ ਤੇ ਠੰਡ ਕਿਉਂ ਨਹੀਂ ਪੈਂਦੀ? ਹਜ਼ੂਰ ਕਹਿੰਦੇ ਆਰਟੀਫਿਸ਼ੀਅਲ ਰੁੱਖ ਨੇ, ਇਹ ਇਹ ਬਾਣੀ ਚ ਨੇ। ਹੁਣ ਇੱਕ ਤੂੰ ਵੇਖਿਆ ਅੱਜ ਕੱਲ੍ਹ ਪਲਾਸਟਿਕ ਦੇ ਰੁੱਖ ਚੱਲੇ ਆ ਨਾ, ਪੈਟਰੋਲ ਪੰਪ ਤੇ ਖਜੂਰ ਲਾਈ ਬੈਠੇ ਆ ਕਿਤੇ, ਕਦੀ ਉਹਨਾਂ ਦੀ ਸੁਗੰਧੀ ਆਈ ਦੇਖੀ ਜੀ? ਉਹਨਾਂ ਦੀ ਛਾਂ ਥੱਲੇ ਕੋਈ ਬੈਠੇ ਆ? ਮਹਾਰਾਜ ਕਹਿੰਦੇ ਛਾਂ ਉਹੀ ਦੇਗਾ ਜਿਹਦਾ ਜਿਹਦੀਆਂ ਜੜ੍ਹਾਂ ਧਰਤੀ ਵਿੱਚ ਨੇ। ਸੱਚ ਵੇ ਜੀਵਨ ਵੀ ਉਹਦੇ ਹੀ ਠੰਡ ਪਾਏਗਾ ਜਿਹਦੀ ਜੜ ਸਿਮਰਨ ਦੇ ਵਿੱਚ ਹੈ। ਜੜ ਕਦੀ ਦਿਸਦੀ ਨਹੀਂ ਹੁੰਦੀ, ਜੜ ਅਦ੍ਰਿਸ਼ਟ ਹੈ, ਜੜ ਕਦੀ ਨਹੀਂ ਦਿਸਦੀ, ਦਿਸਦਾ ਹੋਇਆ ਦੱਸਦਾ ਵੀ ਇਹਦੀ ਜੜ ਹੈ। ਗੁਰੂ ਜਿਹੜੀਆਂ ਜੜ੍ਹਾਂ ਪ੍ਰਦਰਸ਼ਨ ਕਰਨ ਲੱਗ ਪੈਣ ਉਹ ਰੁੱਖ ਸੁੱਕ ਜਾ, ਉਹਦਾ ਧਰਤੀ ਵਿੱਚ ਰਹਿਣਾ ਹੀ ਦੱਸਦਾ ਲੋਕੋ ਮੈਂ ਭਾਵੇਂ ਨਾ ਦਿਸਾਂ ਮੇਰੇ ਫੁੱਲ ਤੇ ਫਲ ਹੀ ਦੱਸ ਦੇਣਗੇ ਮੇਰੇ ਪੱਲੇ ਕੁਝ ਹੈ। ਮਹਾਰਾਜ ਨੇ ਕੈਸੇ ਕਮਾਲ ਦੀ ਉਦਾਹਰਨ ਲਈ, ਹਰਨਾ ਬਾਜਾ ਤੈ ਸਿਕਦਾਰਾ ਇਹਨਾਂ ਪੜਿਆ ਨਾਉ, ਫਾਂਦੀ ਲੱਗੀ ਜ਼ਾਤ ਫਹਾਇਨ ਅੱਗੇ ਨਾਹੀ ਥਾਉ, ਸੋ ਪੜਿਆ ਸੋ ਪੰਡਿਤ ਬੀਨਾ ਜਿਨੀ ਕਮਾਣਾ ਨਾਉ। ਪਹਿਲੋਂ ਦੇ ਜੜ ਅੰਦਰ ਜੰਮੇ, ਛਾਂ ਬਾਅਦ ਵਿੱਚ ਆਉਣੀ, ਪਹਿਲਾਂ ਜੜ ਹੈ। ਇਹਨੂੰ ਫਿਰ ਸੁਣਿਓ, ਗੁਰੂ ਜੀ ਕਹਿੰਦੇ ਪਹਿਲਾਂ ਤੇਰਾ ਆਪਣਾ ਕਰੈਕਟਰ ਹੈ, ਪਹਿਲਾਂ ਤੇਰਾ ਜੀਵਨ ਹੈ, ਜੜ ਹੋਵੇਗੀ ਤੇ ਛਾਂ ਆਵੇਗੀ। ਗੁਰਮੁਖਾ ਸੱਚ ਇਹ ਵੇ ਜੀਵਨ ਹੋਵੇਗਾ ਤੇ ਲੋਕਾਂ ਦਾ ਭਲਾ ਕਰੇਗਾ। ਪਹਿਲੋਂ ਦੇ ਜੜ ਅੰਦਰ ਜੰਮੈ ਤਾਂ ਉੱਪਰ ਹੋਵੇ ਛਾਂ। ਗੁਰਮੁਖੋ ਇਹ ਸਾਰੀ ਧੁੰਦ ਹੈ। ਬੜੇ ਸੁਖ ਆਸਾ ਦੀਵਾਰ ਚ ਬੜਾ ਧੁੰਦ ਦਾ ਜ਼ਿਕਰ ਕੀਤਾ। ਮਾਨਸ ਖਾਣੇ ਕਰੈ ਨਿਵਾਜ, ਛੁਰੀ ਵਗਾਇਨ ਤਿੰਨ ਗਲ ਨਾ ਤਾਗ, ਤਿੰਨ ਘਰ ਬ੍ਰਾਹਮਣ ਪੂਰਾ ਨਾਦ ਉਹਨਾਂ ਪਿਆਵੈ ਉਹੀ ਸਾਧ। ਸਾਰਾ ਧੁੰਦ ਹੀ ਹੈ ਜੀ। ਇਸ ਤੋਂ ਅਗਲੀ ਬੇਨਤੀ ਮੈਂ ਕਰਾਂਗਾ ਕਿ ਧੁੰਦ ਕਦੀ ਪੇਸ਼ ਨਹੀਂ ਜਾਣ ਦਿੰਦੀ। ਸੱਚੀ ਮੁੱਚੀ ਕੋਈ ਸੱਚ ਬੋਲਣ ਵਾਲਾ ਨਿਕਲੇ, ਜਿਵੇਂ ਧੁੰਦ 'ਚ ਫਸਿਆ ਹੋਇਆ ਬੰਦਾ ਐਕਸੀਡੈਂਟ 'ਚ ਮਰ ਜਾਂਦਾ, ਧੁੰਦ ਸੱਚੀ ਇੰਨਾ ਨੈਟਵਰਕ ਜ਼ਬਰਦਸਤ ਹੁੰਦਾ ਧੁੰਦ ਦਾ, ਉਹ ਕਿਸੇ ਬੰਦੇ ਨੂੰ ਕਿਤੇ ਵੀ ਮਰਵਾ ਸਕਦੀ ਹੈ। ਮਹਾਰਾਜ ਕਹਿੰਦੇ ਇੱਕ ਤਾਂ ਧੁੰਦ ਸੀ, ਦੂਜੀ ਗੱਲ ਧੁੰਦ ਮਿਟ ਗਈ ਜੀ। ਭਾਈ ਸਾਹਿਬ ਕਹਿੰਦੇ ਆ ਜਿੰਨਾ ਮਰਜ਼ੀ ਕੋਈ ਪਖੰਡੀ ਸੀ, ਗੁਰੂ ਨਾਨਕ ਸਾਹਿਬ ਦੀ ਰੂਹਾਨੀਅਤ ਦੇ ਸਾਹਮਣੇ ਕੋਈ ਨਹੀਂ ਖਲੋ ਸਕਿਆ। ਮੈਂ ਇੱਕ ਦਿਨ ਕਿਹਾ, ਕੱਲ੍ਹ ਵੀ ਰਾਤੀ ਸੀ ਸ਼ਾਇਦ ਨੋਇਡਾ, ਮੈਂ ਕਿਹਾ ਇਹ ਸੱਜਣ ਨਹੀਂ ਕਹਿੰਦਾ ਬਾਬਾ ਜੀ ਤੁਹਾਡੀ ਵੱਡੀ ਵੱਡੀ ਕਮਾਈ, ਕਿਸੇ ਹੋਰ ਨੇ ਕਿਹਾ। ਸਿੱਧ ਕਿਉਂ ਕਹਿੰਦੇ ਆ? ਸਿੱਧ ਬੋਲਣ ਸ਼ੁਭ ਬਚਨ ਧੰਨ ਨਾਨਕ ਤੇਰੀ ਵੱਡੀ ਕਮਾਈ। ਕਿਉਂ ਕਹਿ ਰਹੇ ਆ? ਕਿਉਂਕਿ ਉਹ ਸਿੱਧ ਮੰਗਤੇ ਨਹੀਂ ਸਨ ਅੱਜ ਵਰਗੇ, ਰਾਜਿਆਂ ਦੇ ਪੁੱਤਰ ਸਨ। ਉਹ ਰਾਜ ਭਾਗ ਛੱਡ ਕੇ ਕਿਸੇ ਸੱਚ ਦੀ ਭਾਲ 'ਚ ਤੁਰੇ ਨੇ। ਕਮਾਈ ਕਰਨ ਵਾਲਿਆਂ ਨੇ ਕਿਹਾ ਗੁਰੂ ਨਾਨਕ ਸਾਹਿਬ ਤੇਰੀ ਕਮਾਈ ਵੱਡੀ ਹੈ। ਦੂਜੇ ਕਿਸੇ ਨੇ ਕਿਹਾ, ਕਿਉਂਕਿ ਦੂਜਿਆਂ ਨੇ ਤੇ ਕਮਾਇਆ ਵੀ ਕੁਛ ਨਹੀਂ। ਆਖਰ ਅੰਨ ਤੇ ਭੁੱਖ ਤੇ ਨੀਂਦ ਤੇ ਕਾਬੂ ਪਾਣਾ, ਬਰਫ਼ ਦੀਆਂ ਸਿੱਲੀਆਂ ਤੇ ਬਹਿਣਾ, ਸਰਦੀ ਵਿੱਚ ਬਹਿਣਾ, ਧੁੱਪ ਵਿੱਚ ਬਹਿਣਾ, ਕਮਾਈ ਤਾਂ ਹੈ ਨਾ, ਬਾਹਰਮੁਖੀ ਕਮਾਈ ਹੈ। ਪਰ ਕਮਾਈ ਵਾਲਿਆਂ ਨੇ ਕਿਹਾ ਲੋਕੋ ਨਹੀਂ, ਅਸੀਂ ਵੀ ਜ਼ਿੰਦਗੀਆਂ ਲਾ ਦਿੱਤੀਆਂ, ਪਰ ਗੁਰੂ ਨਾਨਕ ਜਿਸ ਨੇ ਰੂਹਾਨੀਅਤ ਦੀ ਕਮਾਈ ਕਿਸੇ ਦੀ ਨਹੀਂ। ਸਿੱਧ ਬੋਲਣ ਸੋ ਵਚਨ ਧੰਨ ਨਾਨਕ ਤੇਰੀ ਵੱਡੀ ਕਮਾਈ। ਅਗਲਾ ਸ਼ਬਦ ਵਰਤਿਆ ਵੱਡਾ ਪੁਰਖ ਪ੍ਰਗਟਿਆ। ਇਦੂ ਵੱਡਾ ਕੋਈ ਮਹਾਂਪੁਰਖ ਨਹੀਂ, ਵੱਡਾ ਪੁਰਖ ਪ੍ਰਗਟਿਆ ਕਲਯੁਗ ਅੰਦਰ ਜੋਤ ਜਗਾਈ। ਮੈਂ ਫਿਰ ਵਿਸ਼ੇ ਤੇ ਆਉਣ ਲੱਗਾ। ਧੁੰਦ ਸੀ ਬੜੀ ਖਤਰਨਾਕ ਹੈ ਅੱਜ ਵੀ ਜੀ, ਯਾਦ ਰੱਖਿਓ, ਰੱਬ ਮਿਹਰ ਕਰੇ ਧੁੰਦ 'ਚ ਕੋਈ ਬੰਦਾ ਫਸ ਨਾ।